ਜੀ, ਕੀ ਗੱਲਬਾਤ ਹੋਈ ਹੈ ਜਿਹੜੇ ਅੱਜ ਬੇਟੇ ਨੂੰ ਤੁਸੀਂ ਇੱਕੋਦਮ ਹਸਪਤਾਲ ਲੈ ਕੇ ਪਹੁੰਚੇ?
ਉਹਨੇ ਜੀ ਅੱਜ ਟੀਕਾ ਲਾ ਰਿਹਾ ਸੀ।
ਹੂੰ। ਇਸ ਤਰ੍ਹਾਂ ਦਾ ਜਿਹੜਾ ਕਿੰਨੇ ਟਾਈਮ ਤੋਂ ਇਹ ਕਰਦਾ ਸੀ, ਅੱਜ ਤੁਹਾਨੂੰ ਕਿਵੇਂ ਪਤਾ ਲੱਗਿਆ ਇਹ?
ਇਹ ਕਰਦਾ ਤਾਂ ਸਾਨੂੰ ਤਾਂ ਪਤਾ ਲੱਗਾ ਦੋ ਕੁ ਸਾਲਾਂ ਦਾ ਹੀ, ਤੇ ਕਰਦਾ ਦਸ ਸਾਲ ਹੋ ਗਏ ਆ, ਦਸ ਕੁ ਸਾਲ ਹੋ ਗਏ ਇਹਨੂੰ ਕਰਦੇ ਨੂੰ। ਤੇ ਸਾਨੂੰ ਤਾਂ ਪਤਾ ਲੱਗਾ, ਇੱਕ ਬੰਦਾ ਆਇਆ, ਉਹ ਡਾਕਟਰ ਆ ਮੁੰਡਾ, ਉਹ ਆਇਆ ਸਾਡੇ ਘਰੇ ਭੱਜ ਕੇ ਵੀ ਤੇਰੇ ਮੁੰਡੇ ਨੇ ਟੀਕਾ ਲਾ ਲਿਆ ਉਹਨਾਂ ਉਧਰ ਕਿਸੇ ਦੇ ਘਰੇ।
ਕਾਹਦਾ ਟੀਕਾ?
ਆ ਚਿੱਟੇ ਦਾ ਟੀਕਾ ਸੀ।
ਹੂੰ।
ਤੇ
ਕਿੰਨੇ ਕੁ ਟਾਈਮ ਤੋਂ ਕਰਦਾ, ਤੁਹਾਨੂੰ ਕੁਝ ਪਤਾ ਲੱਗਿਆ ਇਹਦਾ ਪਹਿਲਾਂ ਤੋਂ?
ਸਾਨੂੰ ਤਾਂ ਪਤਾ ਅੱਜ ਹੀ ਲੱਗਾ ਜਦੋਂ ਉੱਥੇ ਡਿੱਗਾ। ਉਂਝ ਕਰਦਾ ਤਾਂ ਦੋ ਸਾਲ, ਸਾਨੂੰ ਤਾਂ ਦੋ ਕੁ ਸਾਲਾਂ ਦਾ ਹੀ ਪਤਾ ਹੈ ਤੇ ਉਂਝ ਕਰਦੇ ਨੂੰ ਦਸ ਸਾਲ ਹੋ ਗਏ ਇਹਨੂੰ ਨਸ਼ਾ ਕਰਦੇ ਨੂੰ, ਇਹ ਟੀਕਾ ਲਾਉਂਦੇ ਨੂੰ।
ਹੂੰ। ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਕਰਨੇ ਵੀ ਜਿਹੜੇ ਸਰਕਾਰ ਇਹਨਾਂ ਮੁੰਡਿਆਂ ਨੂੰ ਜਾਂ ਇਹਨਾਂ ਬੱਚਿਆਂ ਦੀ ਚਲੋ ਉਹ ਰਾਖੀ ਕਰੇ। ਪਿੰਡ ਦੇ ਬੰਦੇ ਆ ਜਿਹੜੇ, ਅੱਗੇ ਸਾਡੇ ਪਿੰਡੋਂ ਕਈ ਮੁੰਡੇ ਮਰ ਗਏ ਆ ਖੇਮੇ ਖੇੜੇ ਚੋਂ ਹੈਂ, ਤੇ ਨਸ਼ਾ ਇਹ ਬੰਦ ਹੀ ਨਹੀਂ ਹੁੰਦਾ ਪਿਆ। ਇਹਨਾਂ ਪਿੰਡਾਂ ਚੋਂ ਮਿਲ ਜਾਂਦਾ ਹੈ, ਸ਼ਾਮ ਖੇੜੋਂ ਵੀ ਮਿਲਦਾ ਹੈ, ਬਲੋਚ ਖੇੜੋਂ ਵੀ ਮਿਲਦਾ ਹੈ।
ਹੂੰ।
ਇਹਨਾਂ ਪਿੰਡਾਂ ਚੋਂ ਮਿਲ ਜਾਂਦਾ ਤੇ ਲੈ ਆਉਂਦੇ ਤੇ ਆਪਦਾ ਲਾ ਲੈਂਦੇ ਆ। ਅਸੀਂ ਤਾਂ ਟਰੱਕ ਤੇ ਵੀ ਭੇਜੀ ਰੱਖਿਆ ਹੈ, ਗੱਡੀ ਤੇ ਮੁੰਡੇ ਨੂੰ।
ਹੂੰ।
ਤੇ ਜਦੋਂ ਆਉਂਦਾ ਫਿਰ ਮੁੰਡੇ ਚਿੰਬੜ ਜਾਂਦੇ ਆ, ਪਿੰਡ ਦੇ ਮੁੰਡੇ ਨਸ਼ਾ ਜ਼ਿਆਦਾ ਕਰਦੇ ਨੇ ਤੇ ਲੈ ਜਾਂਦੇ ਸੱਦ ਕੇ ਤੇ ਫਿਰ ਲਾ ਲੈਂਦੇ ਟੀਕੇ।
ਅੱਜ ਨੇ ਅਹ, ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ, ਕਿੰਦਾ ਫੋਨ ਆਇਆ ਤੁਹਾਨੂੰ ਪਿੰਡ ਦੇ ਵਿੱਚ?
ਸਾਨੂੰ ਫੋਨ ਨਹੀਂ ਆਇਆ। ਸਾਨੂੰ ਦੋ ਕੁ ਢਾਈ ਦਾ ਟਾਈਮ ਸੀ ਜਦੋਂ ਉਹ ਮੁੰਡਾ ਭੱਜ ਕੇ ਆਇਆ ਮੋਟਰਸਾਈਕਲ ਲੈ ਕੇ ਵੀ ਉੱਥੇ ਵੀ ਟੀਕਾ ਲਾ ਕੇ ਡਿੱਗਾ ਪਿਆ, ਪਾਣੀ ਅਸੀਂ ਪਾਈ ਜਾਂਦੇ ਆ ਤੇ ਬਸ ਛੇਤੀ ਲੈ ਜਾਓ ਜੇ ਤੁਹਾਡਾ ਵੱਜਦਾ ਹੈ ਤਾਂ।
ਹੂੰ। ਤਾਂ ਕਿਹੜੇ ਹਸਪਤਾਲ ਲੈ ਕੇ ਆਏ ਸੀ ਉਹਨੂੰ?
ਅਸੀਂ ਸਰਕਾਰੀ ਹਸਪਤਾਲ।
ਮਲੋਟ?
ਹਾਂਜੀ।
ਅੱਛਾ, ਫਿਰ ਡਾਕਟਰਾਂ ਨੇ ਕੀ ਉਹਦਾ ਕਿੰਨਾ ਕੁ ਸੰਭਾਲਿਆ ਉਹ?
ਡਾਕਟਰਾਂ ਨੇ ਟੀਕੇ ਹੀ ਲਾਏ ਜੀ, ਹੁਣ ਮੈਨੂੰ ਤਾਂ ਪਤਾ ਨਹੀਂ ਕਿਹੜੇ ਲਾਏ ਨੇ।
ਹੂੰ। ਹੁਣ ਅੱਗੇ ਨਾਲੋਂ ਮੁੰਡੇ ਦੀ ਸਿਹਤ ਠੀਕ ਹੈ?
ਹੁਣ ਤਾਂ ਠੀਕ ਹੈ।
ਉਸ ਤੋਂ ਬਾਅਦ ਤੁਸੀਂ ਲੈ ਕੇ ਆਏ ਸੀ, ਉਸ ਤੋਂ ਬਾਅਦ ਕੋਈ ਮੁੰਡੇ ਨਾਲ ਗੱਲਬਾਤ ਹੋਈ, ਉਹਦੀ ਸਿਹਤ 'ਚ ਕੋਈ ਫਰਕ ਦਿਖਿਆ?
ਨਹੀਂ, ਹੁਣ ਤਾਂ ਫਰਕ ਹੈ।
ਹੂੰ। ਕੀ ਕਹੋਗੇ ਜਿਹੜੇ ਪੰਜਾਬ ਸਰਕਾਰ ਇੱਕ ਪਾਸੇ ਦਾਅਵਾ ਕਰਦੀ ਹੈ ਯੁੱਧ ਨਸ਼ਾ ਵਿਰੁੱਧ?
ਕੋਈ ਬੰਦ ਨਹੀਂ ਹੁੰਦਾ ਪਿਆ ਇਹਨਾਂ ਤੋਂ।
ਹੂੰ।
ਇਹਨਾਂ ਤੋਂ ਬੰਦ ਹੋਵੇ ਤਾਂ ਫਿਰ ਐਂ ਥੋੜਾ ਮੁੰਡੇ ਮਰਨ।
ਸਾਡੇ ਖੁਦ ਆਪਦੇ ਮੁੰਡੇ ਨਹੀਂ ਲਾਇਆ, ਜਦੋਂ ਲੋਕਾਂ ਦੇ ਮੁੰਡੇ ਮਰਦੇ ਤਾਂ ਮੈਂ ਵੇਖਦਾ ਹੀ ਐ।
ਹੂੰ।
ਹੈਂ, ਮੈਂ ਤਾਂ ਅੱਗੇ ਵੀ ਆਣਾ ਉਹਨਾਂ ਨੂੰ ਵੀ ਆਵਾਜ਼ ਉਠਾਇਆ ਕਰੋ, ਜਿਨ੍ਹਾਂ ਦਾ ਫੋਨ ਤੇ ਮਰ ਗਿਆ ਉਹ ਚੁੱਪ ਕਰਕੇ ਬਹਿ ਜਾਂਦੇ ਆ।
ਹੂੰ।
ਤੇ ਸਾਡਾ ਤਾਂ ਅੱਜ ਮਰਨ ਵਾਲਾ ਸੀ, ਮਰ ਕੇ ਹੀ ਬਚਿਆ, ਨਹੀਂ ਤਾਂ ਮਰ ਚੱਲਿਆ ਸੀ ਤਾਂ।
ਹੂੰ। ਡਾਕਟਰਾਂ ਨੇ ਮੈਸੇਜ ਵਾਇਰਲ ਹੋਇਆ, ਵੀਡੀਓ ਵਾਇਰਲ ਹੋਈ ਹੈ ਮੁੰਡੇ ਦੀ।
ਅੱਛਾ ਜੀ।
ਤਾਂ ਉਹਦੇ ਵਿੱਚ ਲਿਖਿਆ ਹੋਇਆ ਕਿ ਡਾਕਟਰਾਂ ਦਾ ਧੰਨਵਾਦ, ਕਿ ਡਾਕਟਰਾਂ ਨੇ ਬਹੁਤ ਚੰਗਾ ਸੰਭਾਲਿਆ ਜਿਹੜਾ ਮਾ- ਮੌਤ ਦੇ।
ਆ ਵੀ ਟਾਈਮ ਤੇ ਸੰਭਾਲ ਲਿਆ ਉਹਨਾਂ ਤੇ, ਨਹੀਂ ਤਾਂ ਮਰ ਹੀ ਗਿਆ ਸੀ ਡਾਕਟਰ। ਮੈਂ ਨਾ ਸਰਕਾਰੀ ਡਾਕਟਰ ਦੇ ਨਾਂ ਹੱਥ ਪਾਉਂਦਾ ਤੇ ਮੁੰਡਾ ਮੇਰਾ ਮਰ ਹੀ ਗਿਆ ਸੀ।
ਤਾਂ ਡਾਕਟਰਾਂ ਦਾ ਧੰਨਵਾਦ ਕਰਦੇ।
ਧੰਨਵਾਦ ਡਾਕਟਰਾਂ ਦਾ ਧੰਨਵਾਦ ਆਪੇ ਕਰਨਾ ਅਸੀਂ, ਮਾਂ ਪਿਓ ਤਾਂ ਕਰਦਾ ਹੀ ਹੈ ਧੰਨਵਾਦ।
ਠੀਕ।